ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਅਰਦਾਸ ਬੇਨਤੀ ਬਾਹਰ ਬੈਠੀਆਂ ਸੰਗਤਾਂ ਕਰਦੀਆਂ ਨੇ ਜਾਂ ਕਰਵਾਉਂਦੀਆਂ ਨੇ, ਉਹਨਾਂ ਦੀਆਂ ਬਾਹਰ ਬੈਠੀਆਂ ਦੀਆਂ ਮਨੋਕਾਮਨਾ ਅਰਦਾਸਾਂ ਵੀ ਪੂਰੀਆਂ ਹੁੰਦੀਆਂ ਨੇ, ਕਿਉਂਕਿ ਖਾਲਸਾ ਜੀ ਉਹਨਾਂ ਦੀ ਸ਼ਰਧਾ ਭਾਵਨਾ ਹੀ ਇੰਨੀ ਹੁੰਦੀ ਏ। ਤੁਸੀਂ ਵੀ ਅਕਸਰ ਹੀ ਖਾਲਸਾ ਜੀ ਸੁਣਿਆ ਹੋਣਾ ਏ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਗ੍ਰੰਥੀ ਸਾਹਿਬਾਨ ਜਾਂ ਉੱਥੋਂ ਦੇ ਜੋ ਵੀ ਸੇਵਾਦਾਰ ਨੇ, ਉਹਨਾਂ ਨੂੰ ਦਿਨ ਦੇ ਵਿੱਚ ਤਕਰੀਬਨ ਕਿੰਨੀਆਂ ਹੀ ਕਾਲਸ ਆਉਂਦੀਆਂ ਨੇ ਕਿ ਸਾਡੇ ਲਈ ਇਹ ਅਰਦਾਸ ਕਰ ਦਿਓ, ਸਾਡੀ ਪੀਆਰ ਹੋ ਗਈ ਏ ਜਾਂ ਸਾਨੂੰ ਕੰਮ ਮਿਲ ਗਿਆ ਏ, ਜਾਂ ਕਈਆਂ ਦਾ ਰਿਸ਼ਤਾ ਨਹੀਂ ਹੁੰਦਾ, ਸਾਨੂੰ ਪਰਿਵਾਰ ਮਿਲ ਗਿਆ, ਰਿਸ਼ਤਾ ਹੋ ਗਿਆ, ਕਈਆਂ ਨੂੰ ਬੱਚੇ ਦੀ ਦਾਤ ਨਹੀਂ ਮਿਲਦੀ, ਉਹਨਾਂ ਨੂੰ ਬੱਚੇ ਦੀ ਦਾਤ ਮਿਲ ਜਾਂਦੀ ਏ ਤੇ ਉਹ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਏ ਕੀਤੀ ਹੋਈ। ਕਿਉਂਕਿ ਖਾਲਸਾ ਜੀ ਜਿਵੇਂ ਹੀ ਆਪਾਂ ਸ਼ਰਧਾ ਭਾਵਨਾ ਰੱਖਦੇ ਹਾਂ, ਅਰਦਾਸ ਬੇਨਤੀ ਕਰਵਾਉਣੇ ਆ ਜਾਂ ਕਰਦੇ ਹਾਂ, ਆਪਣੀ ਅਰਦਾਸ ਬੇਨਤੀ ਪੂਰੀ ਹੁੰਦੀ ਏ। ਜਾਂ ਕਈ ਵਾਰ ਆਪਾਂ ਕਈ ਜਗ੍ਹਾ ਤੇ ਵੀ ਜਾ ਆਉਂਦੇ ਹਾਂ, ਫਿਰ ਵੀ ਆਪਣਾ ਕੋਈ ਹੱਲ ਨਹੀਂ ਹੁੰਦਾ ਤੇ ਆਪਾਂ ਬਾਹਰ ਬੈਠੇ ਹੁੰਦੇ ਹਾਂ ਤੇ ਬਾਹਰੋਂ ਬੈਠੇ ਵੀ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਉੱਥੇ ਬੈਠੇ ਵੀ ਅਰਦਾਸ ਬੇਨਤੀ ਕਰ ਸਕਦੇ ਹਾਂ ਤੇ ਕਰਵਾ ਵੀ ਸਕਦੇ ਹਾਂ। ਕਈ ਵਾਰ ਖਾਲਸਾ ਜੀ ਬਹੁਤ ਭੈਣ ਭਰਾਵਾਂ ਦੇ ਕਮੈਂਟ ਵੀ ਆਉਂਦੇ ਨੇ ਸ਼ਹੀਦੀ ਦੇਗ ਦੀ ਰਸਦ ਦੇ ਲਈ ਕਿ ਅਸੀਂ ਸ਼ਹੀਦੀ ਦੇਗ ਦੀ ਰਸਦ ਕਰਵਾਉਣੀ ਏ ਤੁਹਾਡੇ ਤੋਂ, ਅਸੀਂ ਬਾਹਰ ਬੈਠੇ ਹਾਂ। ਸ਼ਾਇਦ ਇੱਕ ਭੈਣ ਸੀ ਜਾਂ ਭਰਾ ਸੀ, ਕੁਛ ਦਿਨ ਪਹਿਲਾਂ ਉਹਨਾਂ ਦਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਆਇਆ ਸੀ ਤੇ ਕਈ ਭੈਣ ਭਰਾਵਾਂ ਦੇ ਇੰਸਟਾਗ੍ਰਾਮ ਤੇ ਮੈਸੇਜ ਵੀ ਆਉਂਦੇ ਨੇ ਕਿ ਆਪਣਾ ਨੰਬਰ ਦਿਓ, ਤੁਸੀਂ ਕੋਈ ਪਰਸਨਲ ਨੰਬਰ ਦੇ ਦਿਓ ਜਿਸ ਤੇ ਅਸੀਂ ਤੁਹਾਡੇ ਨਾਲ ਗੱਲ ਕਰ ਸਕੀਏ, ਵੀ ਅਸੀਂ ਤੁਹਾਡੇ ਤੋਂ ਅਰਦਾਸ ਬੇਨਤੀ ਕਰਵਾਉਣੀ ਏ, ਵੀ ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਸਾਡੀ ਸ਼ਹੀਦੀ ਦੇਗ ਦੀ ਰਸਦ ਦੇ ਕੇ ਟਾਹਲਾ ਸਾਹਿਬ ਤੇ ਸਾਡੀ ਜੋ ਵੀ ਅਰਦਾਸ ਬੇਨਤੀ ਉਹ ਤੁਸੀਂ ਕਰਵਾ ਦਿਓ। ਜਿੰਨੀ ਵੀ ਪੇਮੈਂਟ ਹੈ, ਜਿੰਨੀ ਵੀ ਪੈਸਿਆਂ ਦੀ ਜੋ ਵੀ ਦੇਗ ਲਈ ਦੀ ਹੈ, ਜਿੰਨਾ ਵੀ ਪ੍ਰੋਸੀਜਰ ਹੈ ਵੀ ਸਾਨੂੰ ਦੱਸ ਦਿਓ, ਅਸੀਂ ਤੁਹਾਡੇ ਅਕਾਊਂਟ 'ਚ ਪੈਸੇ ਪਾ ਦਿਆਂਗੇ। ਤਾਂ ਖਾਲਸਾ ਜੀ ਇਹ ਅੱਜ ਮੈਨੂੰ ਇਸ ਕਰਕੇ ਵੀਡੀਓ ਦੇ ਵਿੱਚ ਬੋਲਣਾ ਪੈ ਰਿਹਾ ਹੈ ਕਿਉਂਕਿ ਖਾਲਸਾ ਜੀ ਅਸੀਂ ਇੰਨੇ ਜੋਗੇ ਹੈ ਨਹੀਂ ਕਿ ਅਸੀਂ ਇਸ ਤਰ੍ਹਾਂ ਪੈਸੇ ਲੈ ਕੇ ਅਰਦਾਸ ਬੇਨਤੀ ਕਰਵਾਈਏ, ਕਿਉਂਕਿ ਖਾਲਸਾ ਜੀ ਡਰ ਲੱਗਦਾ ਹੈ ਵੀ ਸਾਡੇ ਤੋਂ ਕਿਤੇ ਕੋਈ ਭੁੱਲ ਚੁੱਕ ਹੋ ਜਾਵੇ, ਤੁਹਾਡੀ ਅਰਦਾਸ ਬੇਨਤੀ 'ਚ ਭੁੱਲ ਚੁੱਕ ਹੋ ਜਾਵੇ, ਪਰ ਸਾਡੇ ਤੋਂ ਕਿਤੇ ਨਾ ਕਿਤੇ ਜਾਣੇ ਅਣਜਾਣੇ 'ਚ ਕੋਈ ਨਾ ਕੋਈ ਗਲਤੀ ਹੋ ਜਾਵੇ ਜਿਸ ਦਾ ਸਾਡੇ ਤੇ ਕੋਈ ਅਸਰ ਪਵੇ ਜਾਂ ਤੁਹਾਡੇ ਤੇ। ਇਸ ਕਰਕੇ ਅਸੀਂ ਖਾਲਸਾ ਜੀ ਤੁਹਾਡੀ ਇਹ ਕਮੈਂਟ ਦਾ ਜਾਂ ਇਹ ਮੈਸੇਜ ਦਾ ਜਵਾਬ ਨਹੀਂ ਦਿੰਦੇ ਕਿਉਂਕਿ ਅਸੀਂ ਕਰਵਾ ਨਹੀਂ ਸਕਦੇ ਜੀ, ਕਿਉਂਕਿ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਕਾਫੀ ਦੂਰ ਆ ਇੱਕ ਤਾਂ, ਤੇ ਇੱਕ ਖਾਲਸਾ ਜੀ ਅਰਦਾਸ ਬੇਨਤੀ ਜੋ ਵੀ ਇਹ ਤੁਹਾਡੀ, ਉਸ ਦੇ ਲਈ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਜੋ ਵੀ ਅਰਦਾਸ ਬੇਨਤੀ ਏ ਉਹ ਪੂਰੀ ਕਰਨ, ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਪਰ ਇਸ ਚੀਜ਼ ਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ ਕਿ ਅਸੀਂ ਤੁਹਾਡੀ ਅਰਦਾਸ ਬੇਨਤੀ ਨਹੀਂ ਕਰਵਾ ਸਕਦੇ ਜੀ। ਤੁਸੀਂ ਸਾਡੀ ਇਸ ਕੰਡੀਸ਼ਨ ਨੂੰ, ਇਸ ਗੱਲ ਨੂੰ ਸਮਝੋਗੇ। ਜੇਕਰ ਖਾਲਸਾ ਜੀ ਤੁਸੀਂ ਨਹੀਂ ਵੀ ਆ ਸਕਦੇ ਨਾ, ਜਿਵੇਂ ਬਾਹਰ ਹੋ, ਜਿਵੇਂ ਤੁਹਾਡੇ ਰਿਲੇਟਿਵ ਹੁੰਦੇ ਨੇ ਇੱਥੇ ਇੰਡੀਆ ਦੇ ਵਿੱਚ, ਕੋਈ ਨੇੜੇ ਹੁੰਦਾ, ਕੋਈ ਦੂਰ ਹੁੰਦਾ ਹੈ। ਆਪਾਂ ਛੇ ਮਹੀਨੇ, ਸਾਲ, ਸਾਲ ਨਹੀਂ ਤੇ ਵੱਧ ਤੋਂ ਵੱਧ ਦੋ ਸਾਲ, ਤਿੰਨ ਸਾਲ ਬਾਅਦ ਤਾਂ ਆਪਾਂ ਜਾਂਦੇ ਹੀ ਆ ਨਾ ਅੰਮ੍ਰਿਤਸਰ ਸਾਹਿਬ। ਇੰਨੇ ਸਮੇਂ ਦੇ ਵਿੱਚ ਤਾਂ ਹਰ ਇਨਸਾਨ ਜਾਂਦਾ ਹੈ। ਵੈਸੇ ਆਪਾਂ ਛੇ ਮਹੀਨਿਆਂ ਦੇ ਵਿੱਚ ਇੱਕ ਵਾਰ ਜ਼ਰੂਰ ਜਾਂਦੇ ਹਾਂ। ਤੇ ਤੁਸੀਂ ਉਹਨਾਂ ਤੋਂ ਸ਼ਹੀਦੀ ਦੇਗ ਦੀ ਰਸਦ, ਜੋ ਵੀ ਪੈਸੇ ਤੁਸੀਂ ਦੇਣੇ ਨੇ ਉਹਨਾਂ ਨੂੰ ਪਾ ਕੇ ਤੁਸੀਂ ਟਾਹਲਾ ਸਾਹਿਬ ਖਾਲਸਾ ਜੀ ਅੰਮ੍ਰਿਤਸਰ ਸਾਹਿਬ ਤੋਂ ਤਿੰਨ ਚਾਰ ਕਿਲੋਮੀਟਰ ਹੀ ਏ, ਉਥੋਂ ਟੈਂਪੂ ਜਾਂਦੇ ਨੇ ਸਾਰੇ, ਦਸ ਪੰਦਰਾਂ ਮਿੰਟ ਲੱਗਦੇ ਨੇ। ਉਹ ਟਾਹਲਾ ਸਾਹਿਬ ਤੁਹਾਨੂੰ ਲੈ ਜਾਣਗੇ। ਉੱਥੇ ਜਾ ਕੇ ਤੁਸੀਂ ਇੱਕ ਸ਼ੌਪ ਏ ਬਾਹਰ, ਉਹ ਤੁਹਾਨੂੰ ਸ਼ਹੀਦੀ ਦੇਗ ਦੀ ਰਸਦ ਬਣਾ ਦੇਣਗੇ ਤੇ ਤੁਹਾਨੂੰ ਕਹਿ ਦੇਣਗੇ ਵੀ ਤੁਸੀਂ ਪਰਚੀ ਤੇ ਤੁਹਾਡੀ ਜੋ ਵੀ ਅਰਦਾਸ ਬੇਨਤੀ ਹੈ ਤੁਸੀਂ ਲਿਖ ਲਓ। ਲਿਖ ਕੇ ਉਹ ਲਿਫਾਫੇ ਦੇ ਵਿੱਚ ਦੇਗ ਜੋ ਹੁੰਦੀ ਹੈ ਸ਼ਹੀਦੀ ਦੇਗ, ਉਸ ਲਿਫਾਫੇ ਦੇ ਵਿੱਚ ਤੁਸੀਂ ਪਰਚੀ ਪਾ ਦੇਣੀ ਹੈ ਤੇ ਅੰਦਰ ਦਰਬਾਰ ਸਾਹਿਬ ਦੇ ਜਾ ਕੇ ਤੁਸੀਂ ਮੱਥਾ ਟੇਕ ਕੇ ਆਪਣੇ ਮਨ ਅੰਦਰ ਅਰਦਾਸ ਬੇਨਤੀ ਕਰਕੇ ਤੇ ਉੱਥੇ ਇੱਕ ਬਾਬਾ ਜੀ ਹੁੰਦੇ ਨੇ, ਉਹਨਾਂ ਨੂੰ ਫੜਾ ਦੇਣੀ ਹੈ। ਉਹ ਫਿਰ ਕਹਿਣਗੇ ਤੁਹਾਨੂੰ ਕਿ ਬਾਰਾਂ ਸਵਾ ਬਾਰਾਂ ਵਜੇ ਰਾਤ ਦੇ ਜੋ ਹੁੰਦੇ ਨੇ ਉਸ ਸਮੇਂ ਸ਼ਹੀਦੀ ਦੇਗ ਦਾ ਰਗੜਾ ਲੱਗਦਾ ਹੈ, ਤੁਹਾਡੀ ਉਸ ਸਮੇਂ ਅਰਦਾਸ ਬੇਨਤੀ ਹੋ ਜਾਵੇਗੀ। ਜਿਸ ਤਰੀਕੇ ਖਾਲਸਾ ਜੀ ਤੁਸੀਂ ਲਿਖੀ ਹੋਵੇਗੀ ਪਰਚੀ ਤੇ ਜੋ ਵੀ ਤੁਹਾਡੀ ਅਰਦਾਸ ਬੇਨਤੀ ਹੈ, ਉਸੇ ਤਰ੍ਹਾਂ ਤੁਹਾਡੀ ਅਰਦਾਸ ਬੇਨਤੀ ਹੋ ਜਾਵੇਗੀ। ਜੋ ਵੀ ਹੋਵੇਗੀ ਤੁਸੀਂ ਪਰਚੀ ਤੇ ਸਾਫ਼-ਸਾਫ਼ ਲਿਖ ਕੇ ਤੁਸੀਂ ਪਰਚੀ ਵਿੱਚ ਪਾ ਦੇਣੀ ਹੈ। ਕਿਉਂਕਿ ਖਾਲਸਾ ਜੀ ਕਈ ਇਸ ਤਰ੍ਹਾਂ ਦੇ ਦੇਖੇ ਨੇ ਚੈਨਲ ਵੀ, ਕਈ ਹੋਰ ਵੀ ਜੋ ਕਿ ਸ਼ਹੀਦੀ ਦੇਗ ਦੇ ਨਾਮ ਤੇ ਕਾਫੀ ਸੰਗਤਾਂ ਤੋਂ ਪੈਸੇ ਲੈ ਰਹੇ ਨੇ ਆਨਲਾਈਨ। ਪਤਾ ਨਹੀਂ ਉਹ ਸ਼ਹੀਦੀ ਦੇਗ ਕਰਵਾ ਵੀ ਰਹੇ ਨੇ ਜਾਂ ਨਹੀਂ, ਇਸ ਬਾਰੇ ਅਸੀਂ ਕੁਝ ਕਹਿਣਾ ਨਹੀਂ ਚਾਹੁੰਦੇ ਜੀ। ਤੇ ਇਸ ਕਰਕੇ ਅਸੀਂ ਇਹ ਕੰਮ ਨਹੀਂ, ਜੋ ਤੁਹਾਡੀ ਅਰਦਾਸ ਬੇਨਤੀ ਏ ਜੋ ਵੀ ਇਹ ਉਹ ਅਸੀਂ ਕਰਵਾ ਨਹੀਂ ਸਕਦੇ ਜੀ, ਅਸੀਂ ਦੂਰ ਆ। ਤੇ ਮਹਾਰਾਜ ਤੁਹਾਡੀ ਉੱਥੇ ਹੀ ਬੈਠਿਆਂ ਦੀ, ਜੇ ਤੁਸੀਂ ਬਾਹਰੋਂ ਆ ਨਹੀਂ ਸਕਦੇ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਉੱਥੇ ਬੈਠਿਆਂ ਦੀਆਂ ਤੁਹਾਡੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਕਰੇ। ਤੇ ਜਦੋਂ ਵੀ ਤੁਸੀਂ ਇੰਡੀਆ ਆਏ, ਤੁਸੀਂ ਆਪਣੀ ਹੱਥ ਦੇ ਨਾਲ ਤੁਸੀਂ ਸੁੱਖਨਾ ਸੁੱਖ ਲਓ, ਤੁਹਾਡੀ ਜੋ ਵੀ ਅਰਦਾਸ ਬੇਨਤੀ ਏ ਤੁਸੀਂ ਉਹ ਪੂਰੀ ਹੋ ਜਾਵੇ। ਤੇ ਜਦੋਂ ਇੰਡੀਆ ਆਏ ਤੁਸੀਂ ਉਦੋਂ ਵੀ ਸ਼ਹੀਦੀ ਦੇਗ ਦੀ ਰਸਦ ਕਰਵਾ ਸਕਦੇ ਹੋ ਖਾਲਸਾ ਜੀ। ਪਰ ਕਈ ਵਾਰ ਆਪਾਂ ਨੂੰ ਹੁੰਦਾ ਹੈ ਖਾਲਸਾ ਜੀ ਕਿ ਆਪਾਂ ਕਿਸੇ ਪ੍ਰੋਬਲਮ 'ਚ ਆ ਜਾਂ ਆਪਾਂ ਨੂੰ ਕੰਮ ਨਹੀਂ ਮਿਲ ਰਿਹਾ ਬਾਹਰ, ਜਾਂ ਆਪਣੀ ਕੋਈ ਹਾਲਾਤ ਨਹੀਂ ਸਹੀ ਹੈਗੇ, ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਜਿਸ ਚੀਜ਼ ਨੂੰ ਲੈ ਕੇ, ਆਪਣੇ ਮਨ 'ਚ ਕਿਤੇ ਨਾ ਕਿਤੇ ਇਹ ਵਿਚਾਰ ਤਾਂ ਜ਼ਰੂਰ ਆਉਂਦਾ ਹੈ ਜਦੋਂ ਆਪਾਂ ਕੋਈ ਵੀਡੀਓ ਦੇਖਦੇ ਹਾਂ ਜਾਂ ਭੈਣ ਭਰਾ ਦੀ ਹੱਡਬੀਤੀ ਸੁਣਦੇ ਹਾਂ ਕਿ ਸਾਨੂੰ ਵੀ ਪ੍ਰੋਬਲਮ ਹੈ, ਅਸੀਂ ਸ਼ਹੀਦੀ ਦੇਗ ਦੀ ਰਸਦ ਕਰਵਾਉਣੀ ਹੈ, ਤਾਂ ਖਾਲਸਾ ਜੀ ਤੁਸੀਂ ਇੱਕ ਜਰੀਏ ਦੇ ਨਾਲ ਹੀ ਕਰਵਾ ਸਕਦੇ ਹੋ। ਤੁਹਾਡੇ ਜੋ ਮਾਤਾ ਪਿਤਾ ਨੇ ਜਾਂ ਤੁਹਾਡੇ ਕੋਈ ਭੈਣ ਭਰਾ ਨੇ ਇੰਡੀਆ ਦੇ ਵਿੱਚ, ਤੁਸੀਂ ਉਹਨਾਂ ਨੂੰ ਕਾਲ ਕਰਕੇ ਸਾਢੇ ਛੇ ਸੌ ਰੁਪਏ ਦੀ ਸ਼ਹੀਦੀ ਦੇਗ ਹੁੰਦੀ ਹੈ, ਟਾਹਲਾ ਸਾਹਿਬ ਗੁਰਦੁਆਰਾ ਦੇ ਬਾਹਰ ਇੱਕ ਦੁਕਾਨ ਹੈ, ਉੱਥੇ ਉਹ ਬਣਾ ਦਿੰਦੇ ਨੇ, ਉਹਨਾਂ ਤੋਂ ਤੁਸੀਂ ਕਰਵਾ ਸਕਦੇ ਹੋ। ਜੋ ਵੀ ਤੁਹਾਡੀ ਅਰਦਾਸ ਬੇਨਤੀ ਉਹਦੀ ਉਹ ਪਰਚੀ ਪਾ ਦੇਣਗੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਪੂਰੀ ਕਰਨਗੇ। ਤੋ ਇਸ ਤਰੀਕੇ ਦੇ ਨਾਲ ਵੀ ਤੁਸੀਂ ਕਰਵਾ ਸਕਦੇ ਹੋ। ਕਾਫੀ ਦਿਨ ਹੋ ਗਏ ਸੀ ਮੈਨੂੰ ਇੰਸਟਾਗ੍ਰਾਮ ਤੇ ਬਹੁਤ ਮੈਸੇਜ ਆਉਂਦੇ ਸੀ ਜਿਸ ਦਾ ਰਿਪਲਾਈ ਵੀ ਨਹੀਂ ਹੋਇਆ ਸੀ, ਇਸ ਕਰਕੇ ਤੁਹਾਡੇ ਨਾਲ ਇਹ ਥੋੜ੍ਹੀ ਜਿਹੀ ਸਾਂਝ ਪਾਈ ਹੈ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਪਰਿਵਾਰ ਦੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਜੋ ਕਿ ਇਟਲੀ ਦੇ ਵਿੱਚ ਰਹਿੰਦੇ ਨੇ। ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਜੀ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਜਦੋਂ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਆ, ਉਹਨਾਂ ਦੇ ਅੱਗੇ ਚਰਨਾਂ ਕਮਲਾਂ 'ਚ ਆਪਾਂ ਅਰਦਾਸ ਬੇਨਤੀ ਕਰਦੇ ਆ, ਤਾਂ ਖਾਲਸਾ ਜੀ ਜੋ ਚੀਜ਼ ਆਪਾਂ ਚਾਹੁੰਦੇ ਆ ਉਹ ਵੀ ਹੁੰਦੀ ਹੁੰਦੀ ਏ, ਪਰ ਜੋ ਚੀਜ਼ ਆਪਾਂ ਕਦੇ ਮਨ 'ਚ ਵੀ ਨਹੀਂ ਸੋਚੀ ਸੀ, ਕਈ ਵਾਰ ਤਾਂ ਇਸ ਤਰ੍ਹਾਂ ਦੇ ਹਾਲਾਤ ਵੀ ਹੋ ਜਾਂਦੇ ਨੇ ਜੋ ਚੀਜ਼ ਆਪਾਂ ਸੋਚਦੇ ਆ ਪਰ ਸੋਚਦੇ ਆ ਕਿ ਉਹ ਆਪਾਂ ਚੀਜ਼ ਪਾ ਨਹੀਂ ਸਕਦੇ। ਫਿਰ ਖਾਲਸਾ ਜੀ ਮਹਾਰਾਜ ਦੀ ਇੰਨੀ ਕਿਰਪਾ ਹੁੰਦੀ ਹੈ ਜੋ ਚੀਜ਼ ਆਪਾਂ ਖੁਦ ਲੈ ਨਹੀਂ ਸਕਦੇ, ਪਾ ਨਹੀਂ ਸਕਦੇ, ਮੇਰੇ ਕਹਿਣ ਦਾ ਭਾਵ ਕਿ ਆਪਣੀ ਹੈਸੀਅਤ ਤੋਂ ਬਾਹਰ ਹੁੰਦੀ ਹੈ, ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਵੀ ਚੀਜ਼ ਆਪਾਂ ਨੂੰ ਮਿਲ ਜਾਂਦੀ ਹੈ। ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਦੱਸਦੇ, ਕਹਿੰਦੇ ਕਿ ਮੇਰੀ ਬਾਈ ਕੁ ਤੇਈ ਸਾਲ ਦੀ ਏਜ ਸੀ, ਕਹਿੰਦੇ ਕਿ ਮੈਂ ਥੋੜ੍ਹੀ ਬਹੁਤ ਸਟੱਡੀ ਕੀਤੀ ਸੀ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਖਾਲਸਾ ਜੀ ਉਹ ਦੋ ਭੈਣਾਂ ਤੇ ਇੱਕ ਭਰਾ ਸੀ, ਉਹਨਾਂ ਦੇ ਕੋਲ ਦੋ ਤਿੰਨ ਕਿੱਲੇ ਹੀ ਜ਼ਮੀਨ ਸੀ, ਢਾਈ ਕੁ ਕਿੱਲੇ। ਤੇ ਉਹ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਸੀ, ਜਿਹੜਾ ਉਹਨਾਂ ਦਾ ਭਰਾ ਸੀ ਉਹ ਭੈਣ ਦੱਸਦੇ ਕਿ ਮੇਰੇ ਤੋਂ ਵੱਡਾ ਸੀ, ਪਰ ਸਾਡੇ ਕੋਲ ਜ਼ਮੀਨ ਥੋੜ੍ਹੀ ਹੋਣ ਕਰਕੇ ਤੇ ਸਾਡੇ ਘਰ ਦੇ ਹਾਲਾਤ, ਕਿਉਂਕਿ ਕਹਿੰਦੇ ਸਾਡੇ ਕੋਲ ਦੋ ਕਮਰੇ ਤੇ ਇੱਕ ਰਸੋਈ ਸੀ, ਇੱਕ ਥੋੜ੍ਹਾ ਜਿਹਾ ਅੱਗੇ ਵਿਹੜਾ ਸੀ, ਜ਼ਿਆਦਾ ਸਾਡੇ ਕੋਲ ਜਗ੍ਹਾ ਨਹੀਂ ਸੀ ਹੈਗੀ। ਤੇ ਭਰਾ ਦਾ ਕਹਿੰਦੇ ਸਾਡੇ ਦਾ ਰਿਸ਼ਤਾ ਨਹੀਂ ਸੀ ਹੁੰਦਾ ਘਰ ਨੂੰ ਲੈ ਕੇ, ਜ਼ਮੀਨ ਘੱਟ ਹੋਣ ਕਰਕੇ। ਤੇ ਕਈ ਵਾਰ ਕਹਿੰਦੇ ਅਸੀਂ ਥੋੜ੍ਹੇ ਬਹੁਤ ਪੈਸੇ ਲੋਕਾਂ ਤੋਂ ਜੋ ਫੜੇ ਸੀ ਉਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਵਿਆਜ ਲੱਗ ਕੇ ਕਰਜ਼ਾ ਵੀ ਹੋ ਗਿਆ ਸੀ, ਜਿਹੜਾ ਸਾਡੇ ਤੋਂ ਲਹਿੰਦਾ ਨਹੀਂ ਸੀ ਪਿਆ।
ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਪਲੱਸ ਟੂ ਤਾਂ ਕਹਿੰਦੇ ਮੈਂ ਗੌਰਮੈਂਟ ਸਕੂਲ ਦੇ ਵਿੱਚ ਕੀਤੀ, ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਕਿ ਮੈਂ ਬੀ ਐਸ ਸੀ ਦੀ ਸਟੱਡੀ ਕਰਕੇ, ਬੀ ਐਸ ਸੀ ਦੀ ਸਟੱਡੀ ਕਰਨ ਤੋਂ ਬਾਅਦ ਦੇ ਵਿੱਚ ਕਹਿੰਦੇ ਕਿ ਮੈਂ ਘਰ ਦੇ ਵਿੱਚ ਬੈਠ ਗਈ। ਘਰ ਵਿੱਚ ਬੈਠ ਕੇ ਕਹਿੰਦੇ ਐਜ਼ ਏ ਪ੍ਰਾਈਵੇਟ ਮੈਂ ਕਹਿੰਦੇ ਪੇਪਰ ਦੇ ਕੇ, ਐਗਜ਼ਾਮ ਦੇ ਕੇ ਕਹਿੰਦੇ ਐਮ ਐਸ ਸੀ ਮੈਂ ਘਰ ਬੈਠ ਕੇ ਹੀ ਕੀਤੀ ਸੀ। ਖਾਲਸਾ ਜੀ ਭੈਣ ਦੱਸਦੇ ਆ ਕਿ ਜਿਵੇਂ ਲੋਕਾਂ ਦੇ ਖੇਤਾਂ ਦੇ ਵਿੱਚ ਕੰਮ ਕਰਨਾ, ਜਿਵੇਂ ਕਹਿੰਦੇ ਕਿ ਝੋਨੇ ਦੀ ਫਸਲ ਹੋਣੀ, ਝੋਨਾ ਲਗਾਉਣਾ ਜਾਂ ਕੋ ਕਿਸੇ ਵੀ ਤਰ੍ਹਾਂ ਦਾ ਖੇਤ ਦੇ ਵਿੱਚ ਕੰਮ ਹੋਣਾ, ਜਿਵੇਂ ਆਂਢ ਗੁਆਂਢ ਦੇ ਵਿੱਚ ਹੋਣਾ ਜਾਂ ਸ਼ਰੀਕੇ ਦੇ ਘਰ ਜੋ ਹੁੰਦੇ ਨੇ ਆਪਣੇ ਚਾਚੇ ਤਾਇਆਂ ਦੇ, ਉਹਨਾਂ ਦੇ ਕਹਿੰਦੇ ਖੇਤ ਦੇ ਵਿੱਚ ਕੰਮ ਹੋਣਾ ਤੇ ਕਹਿੰਦੇ ਅਸੀਂ ਆਪਣਾ ਘਰ ਸਮਝ ਕੇ ਉੱਥੇ ਖੇਤ ਦੇ ਵਿੱਚ ਕੰਮ ਕਰ ਆਉਣਾ, ਜਿੱਥੇ ਸਾਨੂੰ ਇਹ ਵੀ ਫੀਲ ਨਾ ਹੋਣਾ ਕਿ ਅਸੀਂ ਕਿਸੇ ਦਾ ਕੰਮ ਕਰਦੇ ਪਏ ਹਾਂ, ਵੀ ਸਾਨੂੰ ਲੋਕ ਇਹ ਨਾ ਕਹਿਣ ਕਿ ਅਸੀਂ ਕਿਸੇ ਦੇ ਦਿਹਾੜੀ ਜਾ ਰਹੇ ਹਾਂ, ਵੀ ਅਸੀਂ ਆਪਣਾ ਕੰਮ ਸਮਝ ਕੇ ਕਰਨਾ ਤੇ ਸ਼ਾਮ ਨੂੰ ਉਹਨਾਂ ਤੋਂ ਅਸੀਂ ਚੁੱਪ ਕਰਕੇ ਪੈਸੇ ਲੈ ਲੈਣੇ, ਪਰ ਕਿਸੇ ਨੂੰ ਇਹ ਸ਼ੋਅ ਆਫ ਨਾ ਕਰਨਾ ਕਿ ਅਸੀਂ ਦਿਹਾੜੀ ਕਰ ਰਹੇ ਹਾਂ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਸਾਡਾ ਗੁਜ਼ਾਰਾ ਹੁੰਦਾ ਸੀ, ਕਹਿੰਦੇ ਮਤਲਬ ਕਿ ਸਾਡੀ ਕੰਡੀਸ਼ਨ ਹੀ ਇਸ ਤਰ੍ਹਾਂ ਦੀ ਸੀ, ਅਸੀਂ ਕਿਸੇ ਨੂੰ ਕਹਿ ਨਹੀਂ ਸੀ ਸਕਦੇ। ਸਾਨੂੰ ਸੀ ਕਿ ਜੇ ਅਸੀਂ ਕਿਸੇ ਦੇ ਕੰਮ ਕਰਕੇ ਅੱਗੇ ਦਿਹਾੜੀ ਕਰਨ ਲੱਗ ਗਏ ਤੇ ਸਾਡੇ ਜੋ ਰਿਸ਼ਤੇ ਹੋਣੇ ਨੇ ਉਹ ਵੀ ਨਹੀਂ ਹੋਣੇ। ਭੈਣ ਦੱਸਦੇ ਕਿ ਜਿਹੜੇ ਮੇਰੇ ਫਾਦਰ ਸਾਹਿਬ ਸੀ ਤੇ ਉਹਨਾਂ ਦੇ ਜੋ ਮਾਤਾ ਜੀ ਸੀਗੇ, ਕਹਿੰਦੇ ਉਹ ਬਹੁਤ ਚੰਗੇ ਸੀ, ਇੰਨੇ ਸਾਊ ਸੀ। ਕਹਿੰਦੇ ਉਹਨਾਂ ਦੇ ਜੋ ਫਾਦਰ ਸਾਹਿਬ ਸੀਗੇ ਉਹਨਾਂ ਨੇ ਅੰਮ੍ਰਿਤ ਵੀ ਛਕਿਆ ਹੋਇਆ ਸੀ। ਸਵੇਰੇ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰਾ ਸਾਹਿਬ ਵੀ ਜਾਂਦੇ ਸੀ, ਪਰ ਕਦੇ-ਕਦੇ ਕਹਿੰਦੇ ਇੰਨੇ ਉਦਾਸ ਹੋ ਜਾਂਦੇ ਸੀ ਹਾਲਾਤਾਂ ਨੂੰ ਲੈ ਕੇ ਤੇ ਬੱਚਿਆਂ ਦਾ ਜਦੋਂ ਕਹਿੰਦੇ ਕਿਤੇ ਬਣਦਾ ਨਹੀਂ ਸੀ ਸਾਡਾ ਵਿਆਹ ਸ਼ਾਦੀ ਦਾ, ਕਹਿੰਦੇ ਤਾਂ ਇਹੀ ਪਰਮਾਤਮਾ ਦੇ ਅੱਗੇ ਝੋਰਾ ਕਰਦੇ ਹੁੰਦੇ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਮੈਂ ਅੱਜ ਤੱਕ ਤੁਹਾਡੇ ਤੋਂ ਕੁਛ ਨਹੀਂ ਮੰਗਿਆ, ਪਰ ਮੇਰੇ ਬੱਚਿਆਂ ਦੇ ਘਰ ਵਸ ਜਾਣ, ਉਹਨਾਂ ਦੇ ਵਿਆਹ ਹੋ ਜਾਣ ਤੇ ਉਹ ਆਪਣੀ ਜ਼ਿੰਦਗੀ ਤੇ ਫਿਊਚਰ ਦੇ ਵਿੱਚ ਅੱਗੇ ਸੈੱਟ ਹੋ ਜਾਣ, ਵੀ ਪਰਿਵਾਰ ਵੀ ਇਸ ਤਰ੍ਹਾਂ ਦੇ ਮਿਲਣ, ਕਿਉਂਕਿ ਉਹਨਾਂ ਨੇ ਪਿੱਛੇ ਬਹੁਤ ਮਾੜਾ ਟਾਈਮ ਦੇਖਿਆ ਤੇ ਅੱਗੇ ਉਹਨਾਂ ਨੂੰ ਨਾ ਦੇਖਣਾ ਪਵੇ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਜਦੋਂ ਮੈਂ ਬੀ ਐਸ ਸੀ ਦੇ ਵਿੱਚ ਸਟੱਡੀ ਕਰਦੀ ਸੀ, ਕਹਿੰਦੇ ਕਿ ਮੇਰੀ ਇੱਕ ਨਾਲ ਦੇ ਪਿੰਡ ਤੋਂ ਫਰੈਂਡ ਸੀ, ਜੋ ਕਹਿੰਦੇ ਕਿ ਮੈਨੂੰ ਬਹੁਤ ਜ਼ਿਆਦਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਹੱਡ ਬੀਤੀਆਂ, ਉਹਨਾਂ ਦੀ ਹੋਈ ਕਿਰਪਾ ਕਹਿੰਦੇ ਬਹੁਤ ਦੱਸਦੀ ਹੁੰਦੀ ਸੀ। ਕਹਿੰਦੇ ਕਿ ਉਸ ਦਾ ਨੰਬਰ ਮੈਂ ਲਗਾਇਆ ਤੇ ਉਸ ਦਾ ਨੰਬਰ ਚੇਂਜ ਹੋ ਗਿਆ ਸੀ ਪਹਿਲਾਂ ਤੋਂ, ਉਸਨੇ ਨੰਬਰ ਬਦਲ ਲਿਆ ਸੀ। ਕਹਿੰਦੇ ਕਿ ਇੱਕ ਦਿਨ ਮੈਂ ਆਪਣਾ ਮਨ 'ਚ ਸੋਚਿਆ ਕਿ ਮੈਂ ਕਿਉਂ ਨਾ ਨਾਲ ਦੇ ਪਿੰਡ ਜਾ ਕੇ ਨਾਲੇ ਉਸ ਨੂੰ ਮਿਲ ਆਉਣੀ ਆ, ਨਾਲੇ ਉਸ ਤੋਂ ਨੰਬਰ ਵੀ ਲੈ ਆਵਾਂਗੀ, ਨਾਲੇ ਉਸ ਤੋਂ ਪੁੱਛ ਕੇ ਆਉਣੀ ਆ ਕਿ ਕਿਹੜਾ ਪਾਠ ਕਰਨਾ ਹੁੰਦਾ ਹੈ, ਕਿਵੇਂ ਕਰਨਾ ਹੁੰਦਾ ਹੈ, ਵੀ ਸਾਡੇ ਵੀ ਕੀ ਪਤਾ ਵਿਆਹ ਦੇ ਜੋ ਕਾਰਜ ਸਿੱਧ ਨਹੀਂ ਹੋ ਰਹੇ ਵੀ ਹੋ ਜਾਣ। ਕਹਿੰਦੇ ਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਲੈ ਕੇ ਉਸੇ ਦਿਨ ਹੀ ਸ਼ਾਮ ਨੂੰ ਭੈਣ ਦੱਸਦੇ ਨਾਲ ਦੇ ਪਿੰਡ ਗਈ। ਕਹਿੰਦੇ ਕਿ ਮੈਂ ਆਪਣੀ ਫਰੈਂਡ ਨੂੰ ਮਿਲ ਕੇ ਆਈ, ਕਹਿੰਦੇ ਉਸ ਦਾ ਨੰਬਰ ਲੈ ਕੇ ਆਈ ਤੇ ਉਹ ਜੋ ਪਰਿਵਾਰ ਸੀ ਖਾਲਸਾ ਜੀ, ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਨੂੰ ਬਹੁਤ ਜ਼ਿਆਦਾ ਮੰਨਦਾ ਸੀ।
ਉਹਨਾਂ ਨੇ ਖਾਲਸਾ ਜੀ ਭੈਣ ਦੱਸਦੇ ਵੀ ਮੈਨੂੰ ਇਹੀ ਕਿਹਾ ਵੀ ਤੂੰ ਉੱਥੇ ਜਾ ਨਹੀਂ ਸਕਦੀ, ਤੂੰ ਘਰ ਦੇ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਹੀ ਕੱਟਣਾ ਸ਼ੁਰੂ ਕਰ ਦੇ, ਵੀ ਜੇ ਤੁਹਾਡੇ ਘਰ ਦੇ ਵਿੱਚ ਮੀਟ, ਆਂਡਾ, ਸ਼ਰਾਬ ਏ ਤਾਂ ਤੂੰ ਜੋਤ ਜੇ ਜਗਾਉਣੀ ਏ ਤੇ ਪੂਰੀ ਸੁਚਮਤਾ ਦੇ ਨਾਲ ਜਗਾਈ, ਤੇ ਜੇ ਨਹੀਂ ਹੈਗਾ ਤਾਂ ਤੂੰ ਜੋਤ ਵੀ ਜਗਾ ਸਕਦੀ ਏ। ਕਹਿੰਦੇ ਕਿ ਉਹਨਾਂ ਨੇ ਮੈਨੂੰ ਦੱਸਿਆ ਕਿ ਸ਼ੁਰੂਆਤ ਕਰਨ ਦੇ ਸਮੇਂ, ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਤੇਰੀ ਜੋ ਵੀ ਅਰਦਾਸ ਬੇਨਤੀ ਹੋਵੇਗੀ ਦੇਗ ਬਣਾ ਕੇ, ਉਹ ਅਰਦਾਸ ਬੇਨਤੀ ਸ਼ੁਰੂਆਤ ਦੇ ਵਿੱਚ ਤੂੰ ਦੇਗ ਬਣਾ ਕੇ ਕਰਨੀ ਏ, ਤੇ ਜਦੋਂ ਤੇਰੀ ਅਰਦਾਸ ਬੇਨਤੀ ਪੂਰੀ ਹੋ ਗਈ ਤੂੰ ਸ਼ੁਕਰਾਨੇ ਵੇਲੇ ਵੀ ਅਰ ਦੇਗ ਤਿਆਰ ਕਰਨੀ ਏ। ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਦੱਸਦੇ ਆ ਕਿ ਮੈਂ ਉਹਨੂੰ ਕਿਹਾ ਕਿ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਪੱਤਾ ਨਹੀਂ ਹੈਗਾ, ਵੀ ਵਾਹਿਗੁਰੂ ਦੀ ਕਿਰਪਾ ਹੈ। ਕਹਿੰਦੇ ਕਿ ਮੈਂ ਘਰ ਆ ਕੇ, ਕਹਿੰਦੇ ਜਿਸ ਦਿਨ ਮੈਂ ਉੱਥੇ ਜਾ ਕੇ ਆਈ ਸੀ ਵੀਰਵਾਰ ਦਾ ਦਿਨ ਸੀ, ਕਹਿੰਦੇ ਜੋ ਅੱਗੇ ਦੋ ਦਿਨ ਦੇ ਬਾਅਦ ਐਤਵਾਰ ਆਇਆ, ਕਹਿੰਦੇ ਸਾਰੇ ਕੰਮਕਾਰ ਖਤਮ ਕਰਕੇ ਕਹਿੰਦੇ ਮੈਂ ਬਾਰਾਂ ਤੋਂ ਚਾਰ ਵਜੇ ਤੱਕ ਦੇਗ ਤਿਆਰ ਕੀਤੀ। ਘਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਲੈ ਕੇ ਆਏ, ਫੋਟੋ ਦੇ ਅੱਗੇ ਜੋਤ ਜਗਾ ਕੇ ਦੇਗ ਰੱਖ ਕੇ ਕਹਿੰਦੇ ਇਹੀ ਅਰਦਾਸ ਬੇਨਤੀ ਕੀਤੀ। ਪਹਿਲਾਂ ਕਹਿੰਦੇ ਆਪਣੇ ਭੈਣ ਦੇ ਵਿਆਹ ਦੀ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੀ ਭੈਣ ਦਾ ਦੇ ਲਈ ਕੋਈ ਵਧੀਆ ਰਿਸ਼ਤਾ ਆਵੇ ਤੇ ਉਹਦਾ ਵਿਆਹ ਦਾ ਕਾਰਜ ਸਿੱਧ ਹੋ ਜਾਵੇ, ਕਿਉਂਕਿ ਇੱਕ ਦਾ ਵਿਆਹ ਹੋਵੇਗਾ ਫਿਰ ਹੀ ਦੂਸਰਿਆਂ ਦਾ ਹੋਵੇਗਾ। ਵੀ ਅਸੀਂ ਤਿੰਨ ਭੈਣ ਭਰਾ ਸੀ। ਭੈਣ ਦੱਸਦੇ ਕਿ ਸਾਡੀ ਏਜ ਵੀ ਕਹਿੰਦੇ ਕਿ ਛੱਤੀ ਸੈਂਤੀ ਅਠੱਤੀ ਸਾਲ ਦੀ ਹੋਈ ਪਈ ਸੀ ਤਿੰਨਾਂ ਜਣਿਆਂ ਦੀ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਕਿ ਮੈਂ ਆਪਣੀ ਫਰੈਂਡ ਨੂੰ ਪੁੱਛਿਆ ਕਿ ਕਿੰਨੇ ਕੁ ਦਿਨਾਂ ਦੇ ਵਿੱਚ ਅਰਦਾਸ ਬੇਨਤੀ ਪੂਰੀ ਹੋ ਜਾਵੇਗੀ, ਤਾਂ ਉਹ ਹੱਸ ਕੇ ਕਹਿਣ ਲੱਗੇ ਕਿ ਇਸ ਦੇ ਬਾਰੇ ਦੇ ਵਿੱਚ ਕੁਛ ਨਹੀਂ ਕਹਿ ਸਕਦੇ, ਅਰਦਾਸ ਬੇਨਤੀ ਇੱਕ ਚੁਪਹਿਰਾ ਸਾਹਿਬ ਨਾਲ ਵੀ ਪੂਰੀ ਹੋ ਸਕਦੀ ਹੈ ਤੇ ਦਸ ਦੇ ਨਾਲ ਵੀ, ਇਹ ਤੇਰੀ ਸ਼ਰਧਾ ਭਾਵਨਾ ਤੇ ਡਿਪੈਂਡ ਹੈ ਤੂੰ ਕਿੰਨੀ ਕੁ ਸ਼ਰਧਾ ਭਾਵਨਾ ਰੱਖਣੀ ਹੈ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਪਹਿਲੇ ਦਿਨ ਚੁਪਹਿਰਾ ਸਾਹਿਬ ਕੱਟਣ ਲੱਗੇ, ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਇਹੀ ਅਰਦਾਸ ਬੇਨਤੀ ਕੀਤੀ ਕਿ ਬਾਬਾ ਜੀ ਆਉਂਦੇ ਚੁਪਹਿਰਾ ਸਾਹਿਬ ਤੱਕ ਮੇਰੀ ਭੈਣ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਰਿਸ਼ਤਾ ਜ਼ਰੂਰ ਲੈ ਕੇ ਆਇਓ। ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਪੂਰੀ ਪੂਰਾ ਵਿਸ਼ਵਾਸ ਤੇ ਪੂਰੀ ਸ਼ਰਧਾ ਭਾਵਨਾ ਹੈ ਕਿ ਤੁਸੀਂ ਸਾਡੇ ਲਈ ਸਾਡੇ ਤੇ ਇੰਨੀ ਕਿਰਪਾ ਜ਼ਰੂਰ ਕਰੋਗੇ। ਕਹਿੰਦੇ ਮੈਂ ਪਹਿਲੀ ਵਾਰ ਜਦੋਂ ਚੁਪਹਿਰਾ ਸਾਹਿਬ ਕੱਟਿਆ ਸਿਰਫ ਆਪਣੀ ਭੈਣ ਦੇ ਲਈ ਹੀ ਅਰਦਾਸ ਬੇਨਤੀ ਕੀਤੀ ਸੀ। ਤਾਂ ਖਾਲਸਾ ਜੀ ਦੂਸਰੀ ਵਾਰ ਜਦੋਂ ਭੈਣ ਦੱਸਦੇ ਮੈਂ ਚੁਪਹਿਰਾ ਸਾਹਿਬ ਕੱਟਿਆ, ਕਹਿੰਦੇ ਸ਼ਨੀਵਾਰ ਦਾ ਦਿਨ ਆ ਗਿਆ, ਪਰ ਮੇਰੇ ਮਨ 'ਚ ਬਹੁਤ ਚਿੰਤਾ ਕਿ ਮੇਰੀ ਤਾਂ ਅਰਦਾਸ ਬੇਨਤੀ ਪੂਰੀ ਨਹੀਂ ਹੋਈ। ਪਰ ਇੱਕ ਪਾਸੇ ਚਿੰਤਾ ਵੀ, ਦੂਸਰੇ ਸਾਈਡ ਤੇ ਕਿ ਕੋਈ ਗੱਲ ਨਹੀਂ, ਮੈਨੂੰ ਉਸਨੇ ਕਿਹਾ ਵੀ ਸੀਗਾ ਵੀ ਮੇਰੀ ਫਰੈਂਡ ਨੇ ਵੀ ਪਹਿਲੇ ਵਿੱਚ ਵੀ ਅਰਦਾਸ ਬੇਨਤੀ ਪੂਰੀ ਹੋ ਸਕਦੀ ਤੇ ਦਸ ਦੇ ਵਿੱਚ ਵੀ, ਵੀ ਉਹ ਮੇਰੀ ਸ਼ਰਧਾ ਭਾਵਨਾ ਤੇ ਆ, ਵੀ ਮੈਂ ਆਪਣੀ ਸ਼ਰਧਾ ਭਾਵਨਾ ਨਹੀਂ ਤੋੜਨੀ, ਨਾ ਹੀ ਘੱਟ ਕਰਨੀ, ਭਰੋਸਾ ਰੱਖਣਾ ਵੀ ਜ਼ਰੂਰ ਮੇਰੇ ਬਾਪੂ ਜੀ ਮੇਰੀ ਅਰਦਾਸ ਬੇਨਤੀ ਸੁਣਨਗੇ।
ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ, ਕਹਿੰਦੇ ਕਿ ਐਤਵਾਰ ਫਿਰ ਦੂਸਰਾ ਚੁਪਹਿਰਾ ਸਾਹਿਬ ਜਦੋਂ ਮੈਂ ਕੱਟ ਰਹੀ ਸੀ, ਕਹਿੰਦੇ ਕਿ ਮੇਰੇ ਜਿਹੜੇ ਭੂਆ ਜੀ ਨੇ ਉਹਨਾਂ ਨੇ ਮੇਰੀ ਭੈਣ ਦੇ ਲਈ ਰਿਸ਼ਤੇ ਦਾ ਫੋਨ ਕੀਤਾ, ਕਹਿੰਦੇ ਸਰਹੰਦ ਤੋਂ। ਬਹੁਤ ਵਧੀਆ ਪਰਿਵਾਰ ਸੀ, ਕਹਿੰਦੇ ਕਿ ਇੰਨਾ ਵਧੀਆ ਪਰਿਵਾਰ, ਕਹਿੰਦੇ ਦਸ ਪੰਦਰਾਂ ਕਿੱਲੇ ਜ਼ਮੀਨ ਵੀ ਸੀ। ਕਹਿੰਦੇ ਉਹਨਾਂ ਨੇ ਕਿਹਾ ਸੀ ਕਿ ਸਾਡੀ ਇੱਕੋ ਹੀ ਡਿਮਾਂਡ ਏ, ਕੁੜੀ ਸੋਹਣੀ ਹੋਵੇ ਤੇ ਸਾਊ ਹੋਵੇ ਤੇ ਪਰਿਵਾਰ ਸਾਊ ਹੋਵੇ। ਖਾਲਸਾ ਜੀ ਭੈਣ ਦੱਸਦੇ ਆ ਕਿ ਉਹਨਾਂ ਨੇ ਸੋਮਵਾਰ ਨੂੰ ਹੀ ਦੇਖ ਲਿਆ, ਦੇਖ ਕੇ ਤੇ ਕਹਿੰਦੇ ਅਗਲੇ ਆਉਂਦੇ ਐਤਵਾਰ ਨੂੰ ਉਹ ਕਹਿੰਦੇ ਕਿ ਪੰਜ ਬੰਦੇ ਆ ਕੇ ਚੁੰਨੀ ਚੜਾ ਕੇ ਮੇਰੀ ਭੈਣ ਨੂੰ ਲੈ ਗਏ ਤੇ ਦੂਸਰੇ ਦਿਨ ਕਹਿੰਦੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਪਾਰਟੀ ਕਰ ਲਈ, ਸਾਡੇ ਤੋਂ ਇੱਕ ਵੀ ਰੁਪਈਆ ਨਾ ਲਿਆ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇੱਕ ਚੁਪਹਿਰਾ ਸਾਹਿਬ ਕੱਟਣ ਤੇ ਮੇਰੀ ਭੈਣ ਦੇ ਕਹਿੰਦੇ ਵਿਆਹ ਦਾ ਕਾਰਜ ਸਿੱਧ ਹੋਇਆ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਦੱਸਦੇ, ਕਹਿੰਦੇ ਕਿ ਜਿਹੜੀ ਮੇਰੀ ਭੈਣ ਸੀ ਜਿਸ ਦੀ ਮੈਰਿਜ ਹੋਈ ਸੀ, ਉਸਨੇ ਕਹਿੰਦੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਉਸ ਦੀ ਇੰਨੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਹੋ ਗਿਆ ਸੀ ਕਿ ਜਿਸ ਚੀਜ਼ ਦੀ ਮੈਨੂੰ ਉਮੀਦ ਵੀ ਨਹੀਂ ਸੀ ਵੀ ਉਹ ਵੀ ਚੀਜ਼ ਮੈਨੂੰ ਮਿਲ ਗਈ, ਵੀ ਇਹ ਇੰਨਾ ਵੱਡਾ ਘਰ ਪਰਿਵਾਰ, ਇੰਨਾ ਸਾਊ, ਇੰਨਾ ਵਧੀਆ ਪਰਿਵਾਰ, ਕੋਠੀਆਂ ਕਾਰਾਂ ਵਾਲਾ ਪਰਿਵਾਰ, ਮੈਨੂੰ ਉਮੀਦ ਹੀ ਨਹੀਂ ਸੀ, ਕਿਉਂਕਿ ਭੈਣ ਦੱਸਦੇ ਇੰਨੀ ਸਾਡੀ ਹੈਸੀਅਤ ਹੀ ਹੈ ਨਹੀਂ ਸੀ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਕਿ ਮੇਰੀ ਭੈਣ ਨੇ ਕਹਿੰਦੇ ਚੁਪਹਿਰਾ ਸਾਹਿਬ ਆਪਣੇ ਸਹੁਰਾ ਪਰਿਵਾਰ 'ਚ ਕੱਟਣਾ ਸ਼ੁਰੂ ਕੀਤਾ। ਕਹਿੰਦੇ ਜਿਸ ਤਰ੍ਹਾਂ ਸੇਮ ਮੈਂ ਅਰਦਾਸ ਬੇਨਤੀ ਕੀਤੀ, ਉਸਨੇ ਕਹਿੰਦੇ ਸਾਡੇ ਦੋਨਾਂ ਭੈਣ ਭਰਾਵਾਂ ਦੇ ਲਈ ਕੀਤੀ। ਤਾਂ ਖਾਲਸਾ ਜੀ ਭੈਣ ਦੱਸਦੇ ਕਿ ਮੇਰੀ ਭੈਣ ਨੇ ਤਿੰਨ ਚੁਪਹਿਰਾ ਸਾਹਿਬ ਕੱਟੇ, ਤੀਸਰੇ ਚੁਪਹਿਰਾ ਸਾਹਿਬ ਦੇ ਵਿੱਚ ਕਹਿੰਦੇ ਕਿ ਜੋ ਮੇਰੀ ਭੈਣ ਦੇ ਹਸਬੈਂਡ ਸੀ, ਉਹਨਾਂ ਦੇ ਭੂਆ ਜੀ ਦੇ ਮੁੰਡਾ ਜੋ ਇਟਲੀ ਦੇ ਵਿੱਚ ਸੀ, ਉਹਨਾਂ ਦਾ ਰਿਸ਼ਤਾ ਆਉਂਦਾ ਏ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਕਹਿੰਦੇ ਕਿ ਰਿਸ਼ਤਾ ਦੇਖਦੇ ਨੇ, ਫੋਟੋ ਤੇ ਪਸੰਦ ਕਰ ਲੈਂਦੇ ਨੇ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਵਿਆਹ ਕਰ ਦਿੰਦੇ ਨੇ, ਤੇ ਉਹ ਵੀ ਵਿਆਹ ਬਿਲਕੁਲ ਸਿੰਪਲ ਸਾਦਾ, ਸਾਡਾ ਇੱਕ ਵੀ ਰੁਪਏ ਦਾ ਖਰਚਾ ਨਹੀਂ ਹੁੰਦਾ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਕਿ ਵਿਆਹ ਤੋਂ ਬਾਅਦ ਛੇ ਸੱਤ ਮਹੀਨਿਆਂ ਦੇ ਬਾਅਦ ਕਹਿੰਦੇ ਕਿ ਉਹ ਜੋ ਮੁੰਡਾ ਸੀ ਜਿਸ ਦੇ ਨਾਲ ਮੇਰਾ ਵਿਆਹ ਹੋਇਆ, ਮੇਰਾ ਹਸਬੈਂਡ ਸੀ, ਭੈਣ ਦੱਸਦੇ ਉਹ ਪੀ ਆਰ ਸੀਗੇ। ਕਹਿੰਦੇ ਛੇ ਸੱਤ ਮਹੀਨਿਆਂ ਦੇ ਬਾਅਦ ਦੇ ਵਿੱਚ ਉਹ ਮੈਨੂੰ ਵੀ ਬੁਲਾ ਲੈਂਦੇ ਨੇ। ਕਹਿੰਦੇ ਉਸ ਚੁਪਹਿਰਾ ਸਾਹਿਬ ਉਸੇ ਤਰ੍ਹਾਂ ਮੈਂ ਰੈਗੂਲਰ ਹੀ ਰੱਖਿਆ। ਕਹਿੰਦੇ ਕਿ ਉਸੇ ਤਰ੍ਹਾਂ ਚੁਪਹਿਰਾ ਸਾਹਿਬ ਕੱਟਦੀ ਰਹੀ, ਅਰਦਾਸ ਬੇਨਤੀ ਦੇਖ ਦੇ ਕਰਕੇ ਸ਼ੁਕਰਾਨਾ ਵੀ ਕਰਦੀ ਰਹੀ। ਜਿਵੇਂ ਅਰਦਾਸ ਬੇਨਤੀ ਪੂਰੀ ਹੋਣੀ, ਚੁਪਹਿਰਾ ਸਾਹਿਬ ਕੱਟ ਕੇ ਦੇਗ ਬਣਾ ਕੇ ਸ਼ੁਕਰਾਨਾ ਵੀ ਕਰਨਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਜਦੋਂ ਮੈਂ ਬਾਹਰ ਵੀ ਚਲੀ ਗਈ ਇਟਲੀ ਦੇ ਵਿੱਚ, ਉੱਥੇ ਵੀ ਕਹਿੰਦੇ ਅਸੀਂ ਆਪਣੇ ਭਰਾ ਦੇ ਲਈ ਅਰਦਾਸ ਬੇਨਤੀ ਕਰਨੀ, ਤੇ ਕਹਿੰਦੇ ਕਿ ਮੇਰੀ ਭੈਣ ਨੇ ਵੀ, ਕਹਿੰਦੇ ਅਸੀਂ ਉੱਥੋਂ ਆਪਣੇ ਭਰਾ ਦੇ ਲਈ ਇਟਲੀ ਦੇ ਵਿੱਚੋਂ ਕਹਿੰਦੇ ਪੇਪਰ ਤਿਆਰ ਕਰਵਾ ਕੇ ਉਹਨਾਂ ਦਾ ਵੀਜ਼ਾ ਅਪਲਾਈ ਕੀਤਾ ਤੇ ਮੇਰੇ ਭਰਾ ਦਾ ਕਹਿੰਦੇ ਜਦੋਂ ਮੈਂ ਗਈ ਉਸ ਤੋਂ ਡੇਢ ਮਹੀਨੇ ਬਾਅਦ ਹੀ ਵੀਜ਼ਾ ਆ ਜਾਂਦਾ ਹੈ, ਅਸੀਂ ਆਪਣੇ ਭਰਾ ਨੂੰ ਇਟਲੀ ਆਪਣੇ ਕੋਲ ਹੀ ਬੁਲਾ ਲੈਂਦੇ ਹਾਂ। ਖਾਲਸਾ ਜੀ ਇਸ ਤਰ੍ਹਾਂ ਭੈਣ ਦੱਸਦੇ ਕਿ ਸਾਡੇ ਕਾਰਜ ਸਫਲ ਹੁੰਦੇ ਗਏ, ਜਿਵੇਂ ਸਾਨੂੰ ਲੱਗੇ ਕਿ ਅਸੀਂ ਮੂੰਹ ਦੇ ਵਿੱਚੋਂ ਬਾਅਦ ਚ ਕੱਢਦੇ ਹਾਂ ਤੇ ਸਾਡੀ ਅਰਦਾਸ ਬੇਨਤੀ ਪਹਿਲੋਂ ਹੀ ਪੂਰੀ ਹੋਈ ਜਾਂਦੀ ਹੈ।
ਫਿਰ ਖਾਲਸਾ ਜੀ ਭੈਣ ਦੱਸਦੇ ਕਿ ਉੱਥੇ ਹੀ ਪਰਿਵਾਰ ਸਾਨੂੰ ਇੱਕ ਹੈਗਾ ਸੀ ਜੋ ਕਿ ਸਾਨੂੰ ਕਈ ਵਾਰ ਕੰਮ ਤੇ ਵੀ, ਕਈ ਵਾਰ ਗੁਰਦੁਆਰਾ ਸਾਹਿਬ ਵੀ ਮਿਲਿਆ। ਉਹਨਾਂ ਦੀ ਲੜਕੀ ਦੀ ਏਜ ਵੀ ਕਹਿੰਦੇ ਚਾਲੀ ਸਾਲ ਸੀ। ਉਹਨਾਂ ਨੂੰ ਕੋਈ ਵਧੀਆ ਕਹਿੰਦੇ ਕਿ ਸਿੱਖ ਮੁੰਡਾ ਚਾਹੀਦਾ ਸੀ। ਭੈਣ ਦੱਸਦੇ ਮੇਰੇ ਭਰਾ ਏ ਜੋ ਦਸਤਾਰ ਬੰਨ੍ਹਦੇ ਸਨ, ਕਹਿੰਦੇ ਕਿ ਅਸੀਂ ਸੋਚਿਆ ਵੀ ਕਿਉਂ ਨਾ ਇਹਨਾਂ ਨੂੰ ਰਿਸ਼ਤਾ ਪੁੱਛ ਲਈਏ, ਤੇ ਜਦੋਂ ਅਸੀਂ ਰਿਸ਼ਤਾ ਪੁੱਛਿਆ ਉਹ ਕਹਿੰਦੇ ਕਿ ਸਾਨੂੰ ਪਸੰਦ ਏ। ਇਟਲੀ ਦੇ ਵਿੱਚ ਹੀ ਉਹ ਕਹਿੰਦੇ ਕਿ ਮੇਰੇ ਭਰਾ ਦਾ ਵਿਆਹ ਹੋ ਗਿਆ ਤੇ ਜਿਸ ਕੁੜੀ ਦੇ ਨਾਲ ਹੋਇਆ ਉਹ ਉੱਥੋਂ ਦੀ ਪੀ ਆਰ ਸੀ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਸਾਡੇ ਤਿੰਨਾਂ ਭੈਣ ਭਰਾਵਾਂ ਦੇ ਵਿਆਹਾਂ ਦੇ ਕਾਰਜ ਸਫਲ ਹੋਏ ਤੇ ਇੱਕ ਪੈਸਾ ਤੱਕ ਵੀ ਨਾ ਲੱਗਾ। ਜਿਹੜੀ ਗੱਲ ਦੀ ਸਾਨੂੰ ਚਿੰਤਾ ਸੀ ਵੀ ਸਾਡੇ ਕੋਲ ਵਿਆਹਾਂ ਤੇ ਖਰਚਾ ਲਗਾਉਣ ਨਾਲ ਜੋ ਦੋ ਢਾਈ ਕਿੱਲੇ ਜ਼ਮੀਨ ਏ ਉਹ ਵੀ ਵਿਕ ਜਾਵੇਗੀ। ਖਾਲਸਾ ਜੀ ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਭੈਣ ਦੱਸਦੇ ਕਿ ਸਾਡੇ ਤੇ ਕਿਰਪਾ ਕੀਤੀ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਕਹਿੰਦੇ ਕਿ ਸਾਡੇ ਤੇ ਇੱਕ ਇੰਨੀ ਵੱਡੀ ਪ੍ਰੋਬਲਮ ਆਈ, ਕਹਿੰਦੇ ਕਿ ਅਸੀਂ ਕਿਸੇ ਨੂੰ ਕਹਿੰਦੇ ਪੈਸੇ ਦੇ ਬੈਠੇ, ਉੱਥੇ ਕਿਸੇ ਨੇ ਸਾਡੇ ਤੋਂ ਹੈਲਪ ਮੰਗੀ। ਕਹਿੰਦੇ ਕਿ ਮੇਰੇ ਹਸਬੈਂਡ ਨਾਲ ਕੰਮ ਤੇ ਲੱਗੇ ਸੀ, ਦੋਸਤ ਸੀ ਵਧੀਆ, ਉਹਨਾਂ ਨੇ ਸਾਡੇ ਤੋਂ ਹੈਲਪ ਮੰਗੀ, ਅਸੀਂ ਉਹਨਾਂ ਨੂੰ ਪੈਸੇ ਦੇ ਦਿੱਤੇ। ਕਹਿੰਦੇ ਕਿ ਮੇਰੇ ਹਸਬੈਂਡ ਤੋਂ ਜਦੋਂ ਉਹਨਾਂ ਨੇ ਮੇਰੇ ਹਸਬੈਂਡ ਨੇ ਕਹਿੰਦੇ ਜਦੋਂ ਉਹਨਾਂ ਤੋਂ ਪੈਸੇ ਮੰਗੇ ਆਪਣੇ ਵਾਪਸ, ਉਹਨਾਂ ਦੇਣ ਤੋਂ ਮਨਾ ਕਰਤਾ। ਥੋੜ੍ਹੀ ਬਹੁਤ ਕਹਿੰਦੇ ਗੱਲਬਾਤ ਹੋਈ, ਕਹਿੰਦੇ ਉਹਨਾਂ ਕੰਪਲੇਨ ਕਰਤੀ ਵੀ ਪੁਲਿਸ 'ਚ, ਕਹਿੰਦੇ ਉਹ ਮੇਰੇ ਹਸਬੈਂਡ ਨੂੰ ਪੁਲਿਸ ਲੈ ਗਈ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਦੱਸ ਰਿਹਾ ਕਹਿੰਦੇ ਕਿ ਜਦੋਂ ਵੀ ਮੈਂ ਕਿਤੇ ਬਾਹਰ ਜਾਣਾ, ਘਰ ਤੋਂ ਬਾਹਰ ਨਿਕਲਣਾ, ਉਹਨਾਂ ਬੰਦਿਆਂ ਨੇ ਮੈਨੂੰ ਤੰਗ ਪਰੇਸ਼ਾਨ ਕਰਨਾ। ਕਈ ਵਾਰ ਤਾਂ ਕਹਿੰਦੇ ਉਹਨਾਂ ਨੇ ਫੋਨ ਕਾਲ ਕਰਕੇ ਮੈਨੂੰ ਬਹੁਤ ਬੇਕਾਰ ਗੱਲਾਂ ਕਰਨੀਆਂ। ਕਹਿੰਦੇ ਇੱਥੇ ਤੱਕ ਕਹਿੰਦੇ ਵੀ ਮੈਂ ਇੰਨੀ ਜ਼ਿਆਦਾ ਦੁਖੀ ਹੋ ਗਈ ਸੀ, ਕਈ ਵਾਰ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਮੈਂ ਸੁਸਾਈਡ ਹੀ ਕਰ ਲਵਾਂ। ਤੇ ਉਸ ਤੋਂ ਬਾਅਦ ਵਿੱਚ ਖਾਲਸਾ ਜੀ ਭੈਣ ਦੱਸਦੇ ਆ ਕਹਿੰਦੇ ਕਿ ਮੈਂ ਸਾਡੀ ਜੋ ਕੱਪੜੇ ਵਾਲੀ ਅਲਮਾਰੀ ਸੀ ਉਸ ਦੇ ਵਿੱਚ ਕਹਿੰਦੇ ਮੈਂ ਜੋਤ ਜਗਾਉਣੀ ਸ਼ੁਰੂ ਕੀਤੀ ਸੁਚਮਤਾ ਦੇ ਨਾਲ। ਕਹਿੰਦੇ ਕਿ ਮੈਂ ਹਰ ਰੋਜ਼ ਕਹਿੰਦੇ ਸਵੇਰੇ ਸ਼ਾਮ ਜੋਤ ਬੰਦ ਹੀ ਨਾ ਹੋਣ ਦਿੱਤੀ, ਮੈਂ ਜੋਤ ਜਗਾਈ, ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਪਰ ਜੋਤ ਇਸ ਤਰੀਕੇ ਨਾਲ ਜਗਾਈ। ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹੀ ਅਰਦਾਸ ਬੇਨਤੀ ਕੀਤੀ ਕਿ ਬਾਬਾ ਜੀ ਜਿੰਨਾ ਸਮਾਂ ਮੇਰੇ ਹਸਬੈਂਡ ਦਾ ਕੇਸ ਏ ਜੋ ਉਹ ਸਹੀ ਨਹੀਂ ਹੋ ਜਾਂਦਾ, ਉਹ ਘਰ ਵਾਪਸ ਨਹੀਂ ਆ ਜਾਂਦੇ, ਓਨਾ ਸਮਾਂ ਇਹ ਜੋਤ ਜਗਦੀ ਰਹੇਗੀ। ਜਿੰਨਾ ਸਮਾਂ ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਇਹ ਜੋ ਸਾਡੇ ਤੇ ਦੁੱਖਾਂ ਦਾ ਪਹਾੜ ਆਇਆ ਇਹ ਸਾਡੇ ਦੁੱਖ ਦੂਰ ਨਹੀਂ ਹੁੰਦੇ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਮੈਂ ਜੋਤ ਜਗਾ ਕੇ ਕਹਿੰਦੇ ਕਿ ਜੋਤ ਜਗਦੀ ਰਹਿਣੀ ਹਮੇਸ਼ਾ, ਚੁਪਹਿਰਾ ਸਾਹਿਬ ਹਰ ਰੋਜ਼ ਕੱਟਣਾ, ਪਾਠ ਵੀ ਕਰਨਾ। ਕਹਿੰਦੇ ਕਿ ਮੈਂ ਉਹਨਾਂ ਨੂੰ ਇੱਕ ਦਿਨ ਕਾਲ ਆਉਂਦਾ ਤੇ ਮੈਂ ਉਸ ਉਹਨਾਂ ਨੂੰ ਬੋਲਦੀ ਆ ਕਿ ਜੇ ਤੁਸੀਂ ਦੁਬਾਰਾ ਕਾਲ ਕੀਤੀ ਤਾਂ ਦੇਖ ਲਓ ਮੈਂ ਕੰਪਲੇਨ ਕਰਾਂਗੀ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਮੈਂ ਗਰੋਸਰੀ ਲੈਣ ਦੇ ਲਈ ਜਦੋਂ ਬਾਹਰ ਜਾਂਦੀ ਆ, ਕਹਿੰਦੇ ਕਿ ਜਦੋਂ ਬਾਹਰ ਜਾਂਦੀ ਆ ਉਹ ਮੇਰੇ ਪਿੱਛੇ ਪਿੱਛੇ ਆਉਂਦੇ ਨੇ, ਕੁਛ ਕੁ ਹੱਦ ਤੱਕ ਪਿੱਛੇ ਆ ਕੇ ਕੁਛ ਕਹਿੰਦੇ ਕਿ ਗੱਲਾਂ ਗਲਤ ਬੋਲਦੇ ਨੇ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਥੋੜ੍ਹੀ ਦੂਰ ਮੈਂ ਜਾਂਦੀ ਹਾਂ ਤੇ ਉਹ ਪਿੱਛਾ ਨੂੰ ਭੱਜ ਜਾਂਦੇ ਨੇ ਡਰ ਕੇ। ਕਹਿੰਦੇ ਕਿ ਜਦੋਂ ਪਿੱਛਾ ਨੂੰ ਭੱਜਦੇ ਨੇ ਮੈਂ ਦੇਖਦੀ ਹਾਂ ਕਿ ਆਲੇ ਦੁਆਲੇ ਕੋਈ ਬੰਦਾ ਵੀ ਹੈ ਨਹੀਂ, ਵੀ ਇਹ ਡਰ ਕੇ ਪਿੱਛਾ ਨੂੰ ਕਿਉਂ ਭੱਜ ਰਹੇ ਨੇ।
ਤੇ ਕਹਿੰਦੇ ਵੀ ਜਦੋਂ ਵਾਪਸ ਮੁੜ ਕੇ ਆਉਣੀ ਆ ਤਾਂ ਖਾਲਸਾ ਜੀ ਉਹ ਜੋ ਬੰਦੇ ਹੁੰਦੇ ਨੇ, ਭੈਣ ਦੱਸਦੇ, ਉਹ ਇਹ ਗੱਲਾਂ ਕਰਦੇ ਹੁੰਦੇ ਨੇ ਕਿ ਅਜੇ ਵੀ ਉਹਦੇ ਨਾਲ ਬਰਛਿਆਂ ਵਾਲੇ ਨੇ, ਕਿਰਪਾਨਾਂ ਵਾਲੇ ਨੇ, ਉਹਦੇ ਨਾਲ ਅਜੇ ਵੀ ਕਿੰਨੇ ਬੰਦੇ ਨਾਲ ਤੁਰੇ ਆਉਂਦੇ ਨੇ ਜਿਨ੍ਹਾਂ ਨੇ ਚੋਲੇ ਪਾਏ ਹੋਏ ਨੇ, ਵੀ ਆਪਾਂ ਤਾਂ ਹੁਣ ਇਹਦਾ ਪਿੱਛਾ ਨਹੀਂ ਕਰਨਾ ਤੇ ਜੋ ਵੀ ਆਪਾਂ ਇਹਦੇ ਹਸਬੈਂਡ ਤੇ ਕੇਸ ਕੀਤਾ ਏ ਉਹ ਵਾਪਸ ਲੈ ਲੈਣਾ, ਵੀ ਆਪਾਂ ਇਹਨਾਂ ਦੇ ਨਾਲ ਪੰਗਾ ਨਹੀਂ ਲੈ ਸਕਦੇ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਉਹਨਾਂ ਨੇ ਕਹਿੰਦੇ ਦੂਸਰੇ ਦਿਨ ਹੀ ਜਾ ਕੇ ਆਪਣਾ ਕੇਸ ਵਾਪਸ ਲੈ ਲਿਆ, ਜੋ ਸਾਡੇ ਬਣਦੇ ਪੈਸੇ ਸੀ ਉਹ ਵੀ ਸਾਨੂੰ ਵਾਪਸ ਕਰ ਦਿੱਤੇ। ਹੋਰ ਤਾਂ ਹੋਰ ਖਾਲਸਾ ਜੀ ਭੈਣ ਦੱਸਦੇ, ਜਦੋਂ ਮੇਰੇ ਹਸਬੈਂਡ ਘਰ ਵਾਪਸ ਆਏ, ਘਰ ਵਾਪਸ ਆਉਣ ਤੋਂ ਬਾਅਦ ਕਹਿੰਦੇ ਉਸੇ ਦਿਨ ਦੀ ਸ਼ਾਮ ਉਹ ਜੋ ਬੰਦੇ ਸੀ ਸਾਡੇ ਘਰ ਦੇ ਵਿੱਚ ਵਾਪਸ ਸਾਨੂੰ ਸੌਰੀ ਫੀਲ ਕਰਨ ਲਈ ਆਏ। ਤੇ ਕਹਿੰਦੇ ਜਦੋਂ ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਮੇਰੇ ਪਿੱਛੇ ਆਉਂਦੇ ਸੀ ਪਰ ਤੁਸੀਂ ਡਰ ਕਿਉਂ ਗਏ, ਤੇ ਕਹਿੰਦੇ ਕਿ ਤੁਹਾਡੇ ਨਾਲ ਤਾਂ ਕਈ ਕਿਰਪਾਨਾਂ ਵਾਲੇ ਤੇ ਕਹਿੰਦੇ ਕਿ ਬਹੁਤ ਸਾਰੇ ਜਿਵੇਂ ਨਿਹੰਗ ਹੁੰਦੇ ਨੇ ਉਸ ਤਰ੍ਹਾਂ ਤੁਹਾਡੇ ਆਲੇ ਦੁਆਲੇ ਸੀ, ਤੇ ਉਹਨਾਂ ਨੇ ਸਾਨੂੰ ਕਿਹਾ ਸੀ ਆਓ ਹੁਣ ਨੇੜੇ, ਤੁਹਾਨੂੰ ਦੱਸਾਂਗੇ ਪਤਾ, ਤੁਹਾਨੂੰ ਚੀਰ ਦਿਆਂਗੇ ਅਸੀਂ ਜੇ ਤੁਸੀਂ ਨੇੜੇ ਵੀ ਲੱਗੇ ਤਾਂ। ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੁੰਦੀ ਏ ਤੇ ਕੌਤਕ ਵਰਤਦੇ ਨੇ, ਸੰਗਤਾਂ ਦੇ ਨਾਲ ਹੀ ਖਾਲਸਾ ਜੀ ਵਾਪਰੀਆਂ ਹੋਈਆਂ ਹੱਡ ਬੀਤੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਕਿ ਸਾਡੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਪੂਰੀਆਂ ਕੀਤੀਆਂ। ਕਹਿੰਦੇ ਅੱਜ ਮੇਰੇ ਪੇਕਾ ਪਰਿਵਾਰ ਦੇ ਵਿੱਚ ਢਾਈ ਤੋਂ ਪੰਜ ਕਿੱਲੇ ਜ਼ਮੀਨ ਏ, ਵਧੀਆ ਕਹਿੰਦੇ ਅਸੀਂ ਘਰ ਪਾ ਲਿਆ, ਕੋਠੀ ਤਾਂ ਨਹੀਂ ਪਾਈ। ਕਹਿੰਦੇ ਇੱਕ ਅਸੀਂ ਛੋਟੀ ਜਿਹੀ ਗੱਡੀ ਵੀ ਮਾਤਾ ਪਿਤਾ ਨੂੰ ਆਉਣ ਜਾਣ ਦੇ ਲਈ ਲੈ ਦਿੱਤੀ ਏ। ਕਹਿੰਦੇ ਕਿੱਥੇ ਕਿ ਪਹਿਲਾਂ ਅਸੀਂ ਫਟੇ ਹੋਏ ਕੱਪੜੇ ਪਾਉਂਦੇ ਸੀ ਮੇਰੇ ਮਾਤਾ ਪਿਤਾ, ਹੁਣ ਕਹਿੰਦੇ ਕਿ ਕੱਪੜੇ ਵੀ ਉਹ ਸੋਹਣੇ ਪਾ ਲੈਂਦੇ ਨੇ। ਇੱਕ ਕੱਪੜਾ ਕਹਿੰਦੇ ਕਿ ਇੱਕ ਸੂਟ ਲੈਣ ਤੱਕ ਨੂੰ ਵੀ ਤਰਸਦੇ ਹੁੰਦੇ ਸੀ ਕਈ ਕਈ ਸਾਲ, ਅੱਜ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਕਹਿੰਦੇ ਕਿਸੇ ਨੂੰ ਦੇਣ ਜੋਗੇ ਹੋ ਗਏ ਆ। ਸੋ ਖਾਲਸਾ ਜੀ ਇਹ ਸੀ ਉਸ ਭੈਣ ਦੀ ਹੱਡ ਬੀਤੀ ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਸੀਂ ਵੀ ਖਾਲਸਾ ਜੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਵੱਧ ਤੋਂ ਵੱਧ ਸੰਗਤਾਂ ਨੂੰ ਹੋ ਸਕੇ ਗੁਰਬਾਣੀ ਦੇ ਨਾਲ ਜੋੜੋ। ਕਈ ਵਾਰ ਖਾਲਸਾ ਜੀ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਤੰਗੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਟੈਨਸ਼ਨਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਲੈ ਕੇ ਆਪਾਂ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਹਾਂ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਰਹਿੰਦੇ ਹਾਂ, ਆਪਾਂ ਗਲਤ ਰਸਤਿਆਂ ਤੇ ਚਲੇ ਜਾਂਦੇ ਹਾਂ, ਆਪਾਂ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੇ ਹਾਂ ਖਾਲਸਾ ਜੀ। ਤੇ ਜਦੋਂ ਆਪਾਂ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੇ ਹਾਂ ਤੇ ਵਹਿਮ ਭਰਮ ਦੇ ਵਿੱਚ ਪੈ ਕੇ ਸਭ ਤੋਂ ਵੱਡੀ ਆਪਾਂ ਨੂੰ ਬਿਮਾਰੀ ਜੋ ਲੱਗਦੀ ਆਪਣੇ ਸਰੀਰ ਨੂੰ, ਉਹ ਡਿਪਰੈਸ਼ਨ ਦੀ ਲੱਗਦੀ ਹੈ, ਤੇ ਜਿਸ ਬਿਮਾਰੀ ਦਾ ਕੋਈ ਹੱਲ ਵੀ ਨਹੀਂ ਹੁੰਦਾਗਾ।
ਜਿਸ ਬਿਮਾਰੀ ਦਾ ਕੋਈ ਇਲਾਜ ਵੀ ਨਹੀਂ ਹੁੰਦਾਗਾ, ਦਿਨੋਂ ਦਿਨ ਇਨਸਾਨ ਨੂੰ ਖਾ ਜਾਂਦੀ ਏ। ਇਸ ਕਰਕੇ ਖਾਲਸਾ ਜੀ, ਤੁਸੀਂ ਨਾ ਹੀ ਵਹਿਮ ਭਰਮ ਦੇ ਵਿੱਚ ਪੈਣਾ ਏ ਤੇ ਨਾ ਹੀ ਇਸ ਬਿਮਾਰੀ ਦਾ ਸ਼ਿਕਾਰ ਹੋਣਾ ਹੈ। ਤੁਸੀਂ ਹਮੇਸ਼ਾ ਗੁਰੂ ਵਾਲੇ ਬਣ ਕੇ ਰਹਿਣਾ ਹੈ ਤੇ ਗੁਰੂ ਦੇ ਨਾਲ ਜੁੜਨਾ ਹੈ। ਜਿੰਨਾ ਤੁਸੀਂ ਗੁਰੂ ਵਾਲੇ ਬਣੋਗੇ, ਗੁਰੂ ਨਾਲ ਜੁੜੋਗੇ, ਓਨਾ ਤੁਹਾਡੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਰਹੇਗੀ। ਤੁਹਾਡੀਆਂ ਮਨੋਕਾਮਨਾ ਅਰਦਾਸਾਂ ਸਾਰੀਆਂ ਪੂਰੀਆਂ ਹੋਣਗੀਆਂ। ਤੁਹਾਡੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਦੁੱਖ ਨੇ, ਜੋ ਭਾਰੇ ਨੇ, ਉਹ ਟਲਦੇ ਰਹਿਣਗੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰਨਗੇ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚੀਆਂ ਦੇ ਸਭਨਾਂ ਦੇ ਕਾਰਜ ਸਫਲ ਕਰਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਨੂੰ ਲੰਬੀਆਂ ਉਮਰਾਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਮਿਹਰ ਬਣਾ ਕੇ ਰੱਖਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।